ਅੱਜ ਵੀ ਪਹਾੜੀ ਰਾਜੇ ਜਦੋਂ ਹੋਲਾ ਮਹੱਲਾ ਨਿਕਲੇਗਾ, ਰਣਜੀਤ ਨਗਾਰਾ ਵੱਜੇਗਾ, ਉਹ ਥਰ ਥਰ ਕੰਬਣਗੇ, ਕਿਉਂਕਿ ਖਾਲਸੇ ਪੰਥ ਨੂੰ ਗੁਰਾਂ ਨੇ ਐਸੀ ਚੜ੍ਹਤ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਹਿੰਦੇ, ਕਾਬਲ ਤੇ ਕੁੱਤਾ ਮੰਗਵਾਊਂ, ਇਨ ਤੇ ਉਨਕਾ ਨਾਸ਼ ਕਰਾਊਂ। ਕਾਬਲੀਏ ਕੁੱਤੇ ਨੇ ਕਹਿੰਦੇ ਇਹਨਾਂ ਸਾਰਿਆਂ ਨੂੰ ਮਾਰਿਆ ਸੀ। ਕਲਗੀਆਂ ਵਾਲੇ ਪਾਤਸ਼ਾਹ ਦੇ ਬੋਲ ਸਨ, ਭਾਈ ਦਇਆ ਸਿੰਘ ਸਾਹਿਬ ਕਹਿੰਦੇ, ਮਹਾਰਾਜ, ਇਹ ਜਿਹੜੇ ਜ਼ਾਲਮ ਜਰਵਾਣੇ ਹਨ, ਇਹ ਨਿਤਾ ਪ੍ਰਤੀ ਸਿੱਖਾਂ ਨੂੰ ਢਾਹ ਲਾ ਰਹੇ ਨੇ।
ਇਹ ਇੱਕ ਇਹੋ ਜਿਹੀ ਤਰਾਸਦੀ ਹੈ ਕਿ ਇੱਕ ਪਾਸੇ ਦਾਦੇ ਨੂੰ ਦਾਦਾ ਜੇਲ੍ਹ ਤੋਂ ਛੁਡਵਾ ਰਿਹਾ ਹੈ ਤੇ ਅੱਗੇ ਪੋਤਾ ਪੋਤੇ ਦੇ ਨਾਲ ਲੜ ਰਿਹਾ ਹੈ, ਤਾਂ ਉਮਰ ਗੁਰੂ ਗੋਬਿੰਦ ਸਿੰਘ ਜੀ ਨਾਲ ਉਹ ਵੈਰ ਕਮਾਉਂਦੇ ਰਹੇ।
ਵੇਖੋ ਜੀ, ਇਹ ਨਾ ਚੜ੍ਹਤ ਜਿਹੜੀ ਹੈ, ਇਹ ਕਲਗੀਆਂ ਵਾਲੇ ਪਾਤਸ਼ਾਹ ਜੀ ਮਹਾਰਾਜ ਦੀ ਚੜ੍ਹਤ ਨੂੰ ਦੇਖ ਕਰਕੇ ਕਹਿਲੂਰ ਦਾ ਰਾਜਾ ਤਾਂ ਕੀ, ਜਿਤਨੇ ਵੀ 21 ਪਹਾੜੀ ਰਾਜੇ ਸਨ, ਕੁੰਡਲ ਕਪੋਲ ਪਰ ਡੋਲ ਚੰਚਲਾਨ ਕੀ, ਕੁੰਤਲ ਸੁਨੀਲੇ ਢੀਲੇ ਛੂਟੇ ਹੈ ਛਬੀਲੇ, ਚਟਕੀਲੇ ਪੱਟ ਪੀਲੇ ਫਹਿਰੀਲੇ ਬੇਗਵਾਨ ਕੀ। ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਜ਼ਾਰਾਂ ਸੂਰਜ ਹੋਣ, ਉਹ ਆਪ ਜੀ ਦੇ ਚਰਨਾਰਬਿੰਦ ਦਾ ਮੁਕਾਬਲਾ ਨਹੀਂ ਕਰ ਸਕਦੇ। ਭਾਈ ਬਚਿੱਤਰ ਸਿੰਘ ਸਾਹਿਬ ਨੇ ਆਖਿਆ, ਮਹਾਰਾਜ, ਜੇਕਰ ਆਪ ਜੀ ਮੈਨੂੰ ਆਖੋ ਕਿ ਮੈਂ ਜੰਗ ਲੜਾਂ ਤੇ ਖਾਲਸਾ ਜੀ ਮੇਰੇ ਵਿੱਚ ਐਡੀ ਤਾਕਤ ਨਹੀਂ, ਪਰ ਕਲਗੀਆਂ ਵਾਲੇ ਪਾਤਸ਼ਾਹ, ਜੇ ਤੁਹਾਡਾ ਸੀਸ ਤੇ ਹੱਥ ਹੈ, ਇਸ ਬਰਛੀ ਦੇ ਨਾਲ ਇੰਦਰਪੁਰੀ ਦੇ ਰਾਜੇ ਨੂੰ ਮਾਰ ਕੇ ਸੁੱਟ ਦੇਵਾਂਗਾ।
ਇਸ ਵਕਤ ਆਪ ਜੀ ਦਰਸ਼ਨ ਕਰ ਰਹੇ ਹੋ ਖਾਲਸੇ ਦੇ। ਨੀਲੇ ਬਾਣੇ ਦੇ ਵਿੱਚ ਖਾਲਸਾ ਸਜਿਆ ਹੋਇਆ ਹੈ, ਕੇਸਰੀ ਦਸਤਾਰਾਂ ਦੇ ਵਿੱਚ ਖਾਲਸਾ ਸਜਿਆ ਹੋਇਆ ਹੈ। ਹਵਾਵਾਂ ਦੇ ਵਿੱਚ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਗੂੰਜ ਰਹੇ ਨੇ ਤੇ ਰੰਗ ਗੁਲਾਲ ਖਾਲਸਾ ਇੱਕ ਦੂਜੇ ਦੇ ਉੱਤੇ ਲਗਾ ਰਿਹਾ ਹੈ ਤੇ ਨਾਲ ਦੀ ਨਾਲ ਹੁਣ ਜਿਹੜਾ ਜੰਗੀ ਯੁੱਧਾਂ ਦਾ ਕਰਤੱਵ ਹੁੰਦਾ ਨੇਜੇਬਾਜ਼ੀ, ਉਹਦਾ ਤਿਆਰਾ ਹੋ ਚੁੱਕਿਆ, ਹੋਲਾ ਮਹੱਲਾ ਕੱਢਿਆ ਜਾ ਰਿਹਾ। ਮੇਰੇ ਨਾਲ ਇਸ ਵਕਤ ਗਿਆਨੀ ਜੀ ਮੌਜੂਦ ਨੇ, ਗਿਆਨੀ ਗੁਰਨੂਰ ਸਿੰਘ ਜੀ, ਤੇ ਉਚੇਚਾ ਤੌਰ ਦੇ ਉੱਤੇ ਇਸ ਧਰਤੀ ਦੇ ਉੱਤੇ ਪਹੁੰਚੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਧਰਤੀ ਤੇ ਸਾਰਾ ਖਾਲਸਾ ਇਹਨੂੰ ਅਨੰਦਪੁਰ ਸਾਹਿਬ ਦੇ ਨਾਂ ਦੇ ਨਾਲ ਜਾਣਦਾ ਹੈ, ਇਸ ਨੂੰ ਪਿਆਰ ਕਰਦਾ ਹੈ। ਗਿਆਨੀ ਜੀ, ਜਿਹੜਾ ਇਹ ਫਲਸਫਾ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਚਾਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਸੀਂ ਕਿਸੇ ਵੀ ਗੱਲ ਨੂੰ ਲੈ ਲਈਏ, ਉਹ ਇੱਕ ਵੱਖਰਾ ਹੀ ਰੂਪ ਸੀ। ਦੁਨੀਆ ਦੇ ਵਿੱਚ ਜਿਹੜੀ ਰੀਤ ਚੱਲਦੀ ਆ ਰਹੀ ਸੀ, ਦੁਨੀਆ ਨੂੰ ਉਸ ਚੀਜ਼ ਨੂੰ ਸਮਝਣ ਲਈ ਬੜਾ ਵਕਤ ਲੱਗ